ਮੈਂ ਸੀਗਾ ਬਾਬੇ ਨਸ਼ਟ ਕਰਾ ਦਾਂਗੇ ਉਹ ਵਾਲਾ, ਤੇ ਉਹ ਰੱਬ ਤੁਹਾਡਾ ਭਲਾ ਕਰੇ, ਉਹਦੇ ਵਿੱਚ ਫੋਟੋ।
ਲਓ ਜੀ, ਮਾਸਟਰ ਜੀ ਆ ਗਏ ਨੇ, ਮਾਸਟਰ ਸਲੀਮ ਜੀ। ਇੱਕ ਵਾਰ ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ ਭਾਜੀ ਲਈ।
ਗੁਰੂਦੇਵ, ਗੁਰੂਦੇਵ, ਗੁਰਦੇਵ। ਪੈਰੀ ਪੈਂਦੇ ਆ ਜੀ।
ਖੁਸ਼ ਰਹੋ ਜੀ, ਖੁਸ਼ ਰਹੋ, ਪਰਮਾਤਮਾ ਭਲਾ ਕਰੇ। ਕਿੱਦਾਂ ਜੀ ਖਾਨ?
ਮੈਂ ਕਹੀ ਨੰਦ ਹੀ ਨੰਦ ਆ।
God bless.
Love you ਉਸਤਾਦ ਜੀ, ਲਵ you ਉਸਤਾਦ ਜੀ।
Love you too, love you.
ਭਾਜੀ, ਆਡੀਅੰਸ ਕਹਿਣ ਡਈ ਹੈ ਗੱਲ ਕੀ ਹੈ?
ਕੀ ਪੁੱਛਣਾ? ਕਹਿੰਦੇ ਗੱਲ ਕੀ ਹੈ?
ਗੱਲ ਮੇਰਾ ਮੁੰਡਾ ਗਾ ਰਿਹਾ, ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ?
ਲਵ you ਭਾਜੀ।
Love you.
ਵਾਹ ਵਾਹ।
ਹੋ ਲੁੱਟ ਪੁੱਟ ਹੋ ਕੇ ਅੱਜ ਹੋ ਬੈਠਾ ਮੰਜੀ ਮਾਲਨੀ, ਗਾਨੀ ਛੱਲਾ।